ਟਰੱਕ ਭਰੀ ਜਾਂਦੇ ਸੀ। ਜਦੋਂ ਟਰੱਕ ਯਾਨੀ ਕਿ ਉਹ ਭਰ ਲਿਆ ਉਹਨਾਂ ਨੇ, ਅਸੀਂ ਜਾ ਕੇ ਵੇਖਿਆ ਵੀ ਉਹ ਤਾਂ ਐਂ ਲੱਗਦਾ ਸੀ ਜੀ ਤੇਲ ਵਾਲੀ ਗੱਡੀ। ਮੈਂ ਆਪਣੇ ਪਿੰਡ ਤੇਲ ਵਾਲੀ ਗੱਡੀ ਕੀ ਕਰਦੀ ਆ? ਠੀਕ ਹੈ, ਜਦੋਂ ਤੇਲ ਇਹ ਕਹਿੰਦੇ ਤੇਲ ਵਾਲੀ ਗੱਡੀ ਨੇ, ਤੂੰ ਵਿੱਚ ਵੜ ਕੇ ਨਜ਼ਾਰਾ ਵੇਖ। ਅਸੀਂ ਜਦੋਂ ਨਜ਼ਾਰਾ ਵੇਖਣ ਲੱਗੇ, ਅਸੀਂ ਜਦੋਂ ਚੇਪੀਆਂ ਪੱਟੀਆਂ, ਸਾਡੇ ਵੱਡੇ ਵੀਰ ਨੇ ਚੇਪੀਆਂ ਪੱਟੀਆਂ, ਜਦੋਂ ਵੇਖੀਆਂ ਗਾਈਆਂ ਦੇ ਡਾਟ ਪੈਣੀ, ਅੱਧਿਆਂ ਦੇ ਮੂੰਹ ਬੰਨੇ ਹੋਏ ਸੀਗੇ, ਅੱਧਿਆਂ ਦੇ ਜਿਹੜੇ ਤਕੜੇ ਢੱਠੇ ਸੀ ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀਗੇ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀ। ਅਸੀਂ ਆਖਿਆ ਤਾਂ ਬੜਾ ਵੱਡਾ ਜ਼ੁਲਮ ਹੋਈ ਜਾਂਦਾ ਆਪਣੇ ਪਿੰਡ ਦੇ ਵਿੱਚ। ਤੇ ਪਤਾ ਸਾਨੂੰ ਸੀਗਾ ਜੀ ਵੀ ਇਹ ਇਹ ਕੰਮ ਇਹ ਬੰਦੇ ਕੰਮ ਕਰਦੇ ਆ, ਇਹ ਮਾਸਟਰਮਾਈਂਡ ਬੰਦੇ ਕੰਮ ਕਰਦੇ ਆ। ਸਾਡੇ ਪਿੰਡ ਦੀਆਂ ਬੁੜੀਆਂ ਕੁੜੀਆਂ ਵੀ ਦੁਖੀ ਆ, ਸਾਡਾ ਪਿੰਡ ਸਾਰਾ ਦੁਖੀ, ਕਿਉਂਕਿ ਉਹ ਜਾਣੀ ਕਿ ਉਹ ਪਿੰਡ ਦੇ ਵਿੱਚ ਸ਼ਰੇਆਮ ਕੰਮ ਕਰਦੇ ਆ, ਸ਼ਰੇਆਮ ਢੱਠੇ ਲੈ ਕੇ ਜਾਂਦੇ ਆ ਫੜ ਕੇ, ਸ਼ਰੇਆਮ ਗਾਵਾਂ ਲੈ ਕੇ ਜਾਂਦੇ ਆ ਫੜ ਕੇ। ਉਹ ਪਿੰਡ ਦੇ ਵਿੱਚੋਂ ਲਿਆ ਕੇ ਠੇਕਾ, ਉਹ ਤਿੰਨ ਥਾਂ ਕਮਾਈ ਕਰਦੇ ਆ ਬਈ। ਸ਼ਹਿਰ ਤੋਂ ਢੱਠੇ ਫੜ ਲਿਆਂਦੇ, ਹੋਰ ਪਿੰਡ ਛੱਡ ਤੇ, ਉੱਥੋਂ ਠੇਕਾ ਲੈ ਲਿਆ, ਸਾਡੇ ਪਿੰਡ ਛੱਡ ਤੇ, ਸਾਡੇ ਪਿੰਡ ਤੋਂ ਠੇਕਾ ਲੈ ਲਿਆ, ਹੋਰ ਕਿਤੇ ਛੱਡ ਤੇ, ਹੋਰ ਕਿਤੋਂ ਛੱਡ, ਫਿਰ ਫਿਰ ਉਧਰੋਂ ਲੈ ਕੇ ਸਾਡੇ ਪਿੰਡ ਚੜਾਤੇ। ਬਈ ਜਦੋਂ ਆਪਾਂ ਗਾਂ ਕ੍ਰੋਸ ਕਰਾਉਣ ਜਾਂਦੇ ਆ ਨਾ, ਇਹ ਉੱਥੋਂ ਵੀ ਪੈਸੇ ਲੈਂਦੇ ਆ, ਪੰਜ ਸੌ ਰੁਪਏ ਜਾਂ ਹਜ਼ਾਰ ਰੁਪਏ ਗਾਂ ਕ੍ਰੋਸ ਢੱਠਾ ਛੱਡਣ ਦਾ ਲੈਂਦੇ ਆ ਇੱਕ ਗਾਂ ਤੇ। ਇਹ ਚਾਰ ਪੰਜ ਥਾਂ ਤੋਂ ਕਮਾਈ ਕਰਦੇ ਆ, ਉਸ ਤੋਂ ਬਾਅਦ ਅਖੀਰ ਤੇ ਇਹਨਾਂ ਦਾ ਮੀਟ ਵੇਚ ਦਿੰਦੇ ਆ।
ਜੇ ਜਿਹੜਾ ਤੁਸੀਂ ਆ ਕਹਿੰਦੇ ਮੂੰਹ ਬੰਨੇ ਸੀ, ਗਾਵਾਂ ਦੀਆਂ ਚੇਪੀਆਂ ਲੱਗੀਆਂ ਸੀ, ਇਹ ਤੁਹਾਡੇ ਜਾਣ ਤੋਂ ਪਹਿਲਾਂ ਹੋ ਚੁੱਕਾ ਸੀ ਸਾਰਾ?
ਇਹ ਸਾਡੇ ਸਾਡੇ ਜਾਣ ਤੋਂ ਵੀਰੇ ਪਹਿਲਾਂ ਦਾ ਹੋ ਚੁੱਕਿਆ ਸੀ। ਫਿਰ ਜਾ ਕੇ ਤੇ ਛੜਾਈਆਂ, ਠੀਕ ਹੈ, ਜਾਣੀ ਕਿ ਉਹ ਜਾ ਕੇ ਵੇਖਿਆ ਜਿਹੜੇ ਮੌਕੇ ਤੇ ਇੱਕ ਬੰਦੇ ਸੀਗੇ ਉਹ ਭੱਜ ਕੇ, ਡਰਾਈਵਰ ਸਾਡੇ ਕਾਬੂ ਆ ਗਿਆ ਜੀ, ਤੇ ਟਰੱਕ ਦਾ ਅਸੀਂ ਫਿਰ ਇੱਕ ਮੋਟਰਸਾਈਕਲ ਸੀਗਾ ਉਹ ਕਾਬੂ ਆ ਗਿਆ। ਉਹ ਫਿਰ ਨਾਲ ਪ੍ਰਸ਼ਾਸਨ ਆਇਆ ਸੀ, ਉਹਨੂੰ ਨਾਲ ਲਿਜਾ ਕੇ ਅਸੀਂ ਜੈਤੋ ਮੰਡੀ ਦੇ ਵਿੱਚ ਉਹ ਗਾਵਾਂ ਤਾਰੀਆਂ, ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਗਾਵਾਂ ਤਾਰੀਆਂ, ਤੇ ਉਹ ਜਿਹੜਾ ਮੋਟਰਸਾਈਕਲ ਆ ਤੇ ਟਰੱਕ ਆ ਤੇ ਡਰਾਈਵਰ ਕਾਬੂ ਅਸੀਂ ਕਿਰਾਂ ਤੇ ਆਖਿਆ ਜੈਤੋ ਪੁਲਿਸ ਨੂੰ ਫੜਾ ਦਿੱਤਾ ਸੀਗਾ।
ਤੇ ਰਾਤ ਨੂੰ ਜਦੋਂ ਤੁਸੀਂ ਨਾਲ ਗਏ ਉੱਥੇ ਥਾਣੇ ਜਦੋਂ ਗਏ, ਗੱਡੀ ਦੇ ਵਿੱਚ ਫੜ ਕੇ ਲੈ ਕੇ ਆਏ ਆ ਗੱਡੀ ਵਿੱਚ ਗਊਆਂ ਸੀਗੀਆਂ,
ਉਹ ਕਿਹੜਾ ਨਾਲ ਗਏ ਸੀ, ਉਸ ਤੋਂ ਬਾਅਦ ਅਸੀਂ ਆ ਗਏ ਸੀ।
ਇਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਗਊਆਂ ਚੜਾਉਂਦੇ ਕਿਸ ਹਿਸਾਬ ਨਾਲ ਇਹ? ਟਰਾਲਾ ਇਹ ਤਾਂ ਬਹੁਤ ਕਾਫੀ ਉੱਚਾ ਹੁੰਦਾ ਹੈ।
ਇਹ ਅੱਡਾ ਬਣਿਆ ਹੋਇਆ ਇਹਨਾਂ ਦਾ ਪੱਕੇ ਤੌਰ ਤੇ, ਇਹਨੂੰ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਇਹ ਤਾਂ ਕਹਿ ਦਿੰਦੇ ਅਸੀਂ ਮਹੀਨਾ ਭਰਦੇ ਹਾਂ।
ਮਹੀਨਾ ਭਰਦੇ ਕਾਹਦਾ? ਸਰਕਾਰ ਨੂੰ ਭਰਦੇ ਆ ਜਾਂ ਪ੍ਰਸ਼ਾਸਨ ਨੂੰ ਭਰਦੇ ਆ? ਕਾਹਦਾ ਮਹੀਨਾ ਭਰਦੇ ਆ?
ਇਹ ਤਾਂ ਸਾਨੂੰ ਸ਼ਰੇਆਮ ਕਹਿ ਦਿੰਦੇ ਆ, ਕਹਿੰਦੇ ਸਾਡਾ ਕੋਈ ਕੁਝ ਨਹੀਂ ਕਰ ਸਕਦਾ, ਅਸੀਂ ਮਹੀਨਾ ਭਰਦੇ ਹਾਂ। ਹੁਣ ਐ ਨਹੀਂ ਪਤਾ ਪੁਲਿਸ ਨੂੰ ਭਰਦੇ ਆ ਕਿ ਸਰਕਾਰ ਨੂੰ। ਇਹ ਤਾਂ ਆਮ ਆਦਮੀ ਪਾਰਟੀ ਦਾ ਨਾਮ ਯੂਜ਼ ਕਰ ਦਿੰਦੇ ਵੀਰੇ। ਯਾਰ ਵੇਖ, ਜਦੋਂ ਇਹਨੇ ਆਮ ਆਦਮੀ ਪਾਰਟੀ ਦਾ ਨਾਮ ਯੂਜ਼ ਕਰਦੇ ਆ, ਸਰਕਾਰ ਦਾ ਜ਼ੋਰ ਆ ਉੱਤੇ, ਠੀਕ ਆ। ਜਦੋਂ
ਇਹ ਟਰੱਕ ਇਕੱਲਾ ਇੱਥੇ ਨਹੀਂ ਹੋਣਾ ਵੀ ਇਕੱਲਾ ਢੈਪਈ ਪਿੰਡ ਚੋਂ ਭਰਿਆ ਗਿਆ ਜਾਂ ਜੈਤੋ ਤੋਂ ਭਰਿਆ ਜਾਂ ਫਰੀਦਕੋਟ ਤੋਂ ਭਰਿਆ ਗਿਆ, ਇਹ ਪੂਰਾ ਗੈਂਗ ਆ, ਪੂਰਾ ਵੱਡਾ ਗੈਂਗ ਆ। ਇੱਧਰ ਵਾਰ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਆ, ਸਾਡੇ ਮਾਣਯੋਗ ਐਸਐਸਪੀ ਸਾਹਿਬ ਨੂੰ, ਸਾਡੀਆਂ ਹੋਰ ਜਥੇਬੰਦੀਆਂ ਨੂੰ ਇੱਧਰ ਆਉਣ ਦੀ ਲੋੜ ਹੈ। ਧੰਨਵਾਦ।